ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਭ ਦਾ ਸਵਾਗਤ ਹੈ ਸੰਧੂ ਕਲਚਰਲ ਬੁਟੀਕ ਤੇ ਤੇ Harmeet Arshdeep ਚੈਨਲ ਤੇ। ਹੋਪਫੁਲੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕੁਝ ਡਿਫਰੈਂਟ ਕਨਸੈਪਟ। ਸਿਰਫ ਇਹਦੇ ਵਿੱਚ ਮੈਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਕੁੜਤੇ ਹੀ ਦਿਖਾਵਾਂਗੀ, ਜਿਹੜੇ ਆਪਣੇ ਕੋਲੇ ਹੈਗੇ ਆ ਸਾਢੇ ਛੇ ਸੌ ਦੀ ਰੇਂਜ ਤੋਂ ਲੈ ਕੇ ਬਾਰਾਂ ਸੌ ਦੀ ਰੇਂਜ ਤੱਕ, ਬਸ ਇੰਨੀ ਰੇਂਜ ਦੇ ਵਿੱਚ ਹੀ ਹੈਗੇ ਆ। ਚਲੋ ਮੈਂ ਤੁਹਾਨੂੰ ਪਹਿਲਾ ਪੀਸ ਜਿਹੜਾ ਉਹ ਦਿਖਾਉਣੀ ਆ, ਤੁਸੀਂ ਚੈੱਕ ਕਰੋ ਜੀ। ਆ ਦੇਖੋ, ਬਹੁਤ ਸੋਹਣਾ ਕਲਰ ਬਣਿਆ ਹੋਇਆ ਆ। ਆ ਤੁਸੀਂ ਚੈੱਕ ਕਰ ਸਕਦੇ ਆ, ਕੁੜਤੇ ਦੀ ਡਿਜ਼ਾਈਨਿੰਗ ਵੀ ਬਹੁਤ ਜ਼ਿਆਦੀ ਸੋਹਣੀ ਬਣੀ ਹੋਈ ਆ। ਸਾਰੇ ਕੁੜਤੇ ਤੇ ਹੀ ਸੇਮ ਇਦਾਂ ਦੀ ਹੀ ਐਮਬ੍ਰੋਇਡਰੀ ਹੋਈ ਆ। ਨੈਕ ਪੂਰਾ ਹੈਵੀ ਬਣਿਆ ਹੋਇਆ ਹੈ ਇਸ ਦਾ। ਆ ਦੇਖੋ, ਆ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਪਿਆਰਾ ਕੁੜਤਾ ਆ, ਜਾਰਜੱਟ ਦੇ ਵਿੱਚ ਹੈਗਾ ਆ ਜੀ। ਆ ਇਹਦੀਆਂ ਤੁਸੀਂ ਆਰਮਸ ਚੈੱਕ ਕਰੋ, ਆਰਮਸ ਤੇ ਵੀ ਸੇਮ ਉਸੇ ਤਰ੍ਹਾਂ ਦਾ ਵਰਕ ਹੋਇਆ ਆ। ਤੇ ਜਿਹੜੀ ਇਹਦੇ ਨੀਚੇ ਦੀ ਆ ਅੰਡਰ ਸ਼ਰਟ, ਉਹ ਵੀ ਇਹਦੇ ਨਾਲ ਹੀ ਆ ਜੀ। ਠੀਕ ਆ, ਇਹ ਆਪਣੇ ਕੋਲੇ ਹੈਗਾ ਆ ਛੇ ਸੌ ਪੰਜਾਹ ਦੀ ਰੇਂਜ ਵਿੱਚ, ਸਾਢੇ ਛੇ ਸੌ ਦੀ ਰੇਂਜ ਵਿੱਚ ਆ। ਇੱਕ ਆਪਣੇ ਕੋਲੇ ਆਹ ਕਲਰ ਆ ਜੀ। ਆ ਦੋਨੋਂ ਸ਼ੇਡਸ ਜਿਹੜੀਆਂ ਆਪਣੇ ਕੋਲੇ ਸਾਢੇ ਛੇ ਸੌ ਦੀ ਰੇਂਜ ਵਿੱਚ ਆ। ਇਹਦਾ ਵੀ ਲਾਈਕ ਜਿਹੜਾ ਲਾਈਕ ਕਹਿ ਲਓ ਕਿ ਵਰਕ ਹੈਗਾ ਵਾ, ਉਹ ਡਿਫਰੈਂਟ ਆ ਉਹਦੇ ਨਾਲੋਂ, ਬਟ ਰੇਂਜ ਸੇਮ ਆ। ਆ ਦੇਖੋ ਜੀ, ਇਹਦਾ ਵਰਕ ਦੇਖ ਲਓ ਜੀ। ਇਹ ਆ, ਇਹਦੇ ਨਾਲ ਵੀ ਸੇਮ ਅੰਡਰ ਸ਼ਰਟ ਹੈਗੀ ਆ ਜੀ। ਇਹ ਸਾਢੇ ਛੇ ਸੌ ਦੀ ਰੇਂਜ ਆ। ਇਹ ਆਪਣੇ ਕੋਲੇ ਹੈਗਾ ਆ ਸੱਤ ਸੌ ਦੀ ਰੇਂਜ ਵਿੱਚ, ਸੱਤ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਆਪਣੇ ਕੋਲੇ। ਇਹ ਵੀ ਬਹੁਤ ਪਿਆਰਾ ਬਣਿਆ ਹੋਇਆ, ਮਲਟੀ ਸ਼ੇਡ ਜਿਹੜਾ ਥ੍ਰੈਡ ਆ ਉਹ ਇਹਦੇ ਵਿੱਚ ਯੂਜ਼ ਕੀਤਾ ਗਿਆ ਆ। ਇਹ ਬਲੈਕ ਸ਼ੇਡ ਦੇ ਵਿੱਚ ਆ। ਆਹ ਦੇਖੋ ਤੁਸੀਂ, ਇਹਦੇ ਸ਼ੋਲਡਰ ਤੇ ਵੀ ਬਹੁਤ ਪਿਆਰਾ ਜਿਹੜਾ ਵਰਕ ਹੋਇਆ ਆ। ਇਹਦੀਆਂ ਆਰਮਸ ਤੇ ਵੀ ਵੇਖੋ, ਬਿਲਕੁਲ ਸਲੀਕ ਜਿਹਾ ਵਰਕ ਹੋਇਆ ਆ। ਇਹ ਵੀ ਫੁੱਲ ਤੇ ਹੀ ਵਰਕ ਹੋਇਆ ਆ, ਮਤਲਬ ਜਿਹੜਾ ਇਹਦਾ ਨੈਕ ਆ ਉਹ ਪੂਰਾ ਹੈਵੀ ਬਣਿਆ ਹੋਇਆ, ਬਾਕੀ ਸਾਰੇ ਤੇ ਬੂਟੀ ਪਈ ਹੋਈ ਆ। ਇਹ ਆਪਣੇ ਕੋਲੇ ਸੱਤ ਸੌ ਦੀ ਰੇਂਜ ਵਿੱਚ ਆ। ਇਹਦੇ ਵਿੱਚ ਆਪਣੇ ਕੋਲ ਸ਼ੇਡਸ ਹੈਗੀਆਂ, ਇੱਕ ਆ ਬਲੈਕ ਆ, ਇੱਕ ਇਹ ਫਰੋਜ਼ੀ ਸ਼ੇਡ ਆ, ਇੱਕ ਪਿੰਕ ਸ਼ੇਡ ਹੈਗੀ ਆ ਤੇ ਇੱਕ ਪਰਪਲ ਸ਼ੇਡ ਆ। ਇਹ ਆਪਣੇ ਕੋਲੇ ਹੈਗੇ ਆ ਸੱਤ ਸੌ ਦੀ ਰੇਂਜ ਵਿੱਚ। ਤਿੰਨਾਂ ਦਾ ਸੇਮ ਹੀ ਵਰਕ ਹੈਗਾ ਆ, ਤਿੰਨੇ ਇੱਕ ਕਨਸੈਪਟ ਦੇ ਆ, ਕਾਟਨ ਫੈਬਰਿਕ ਦੇ ਵਿੱਚ ਹੈਗੇ ਆ। ਜਿਹੜੇ ਪਹਿਲੇ ਵਾਲੇ ਸੀਗੇ ਉਹ ਜਾਰਜੱਟ 'ਚ ਸੀਗੇ, ਇਹ ਤਿੰਨ ਚਾਰੋਂ ਜਿਹੜੇ ਆ ਕਾਟਨ ਦੇ ਵਿੱਚ ਆ। ਠੀਕ ਆ ਜੀ। ਤੇ ਦੋ ਮੈਂ ਤੁਹਾਨੂੰ ਸੇਮ ਰੇਂਜ ਵਿੱਚ ਹੋਰ ਦਿਖਾਉਣ ਲੱਗੀ ਆ। ਇਹ ਵੀ ਦੋਨੋਂ ਜਿਹੜੇ ਆ ਇਹ ਜਾਰਜੱਟ ਫੈਬਰਿਕ 'ਚ ਆ। ਆ ਦੇਖਿਓ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਕੁੜਤਾ। ਆ ਲਓ ਜੀ, ਆ ਚੈੱਕ ਕਰੋ, ਇੱਧਰ ਦੇਖੋ, ਇਹ ਵੀ ਬਹੁਤ ਪਿਆਰਾ ਬਣਿਆ ਹੋਇਆ ਆ। ਇਹ ਹੈਗਾ ਆਪਣੇ ਕੋਲੇ ਸੱਤ ਸੌ ਦੀ ਰੇਂਜ ਵਿੱਚ। ਇੱਕ ਆਹ ਸ਼ੇਡ ਆ ਤੇ ਇੱਕ ਇਹਦੇ ਵਿੱਚ ਹੈਗੀ ਆਹ ਬਲਸ਼ ਜਾਂ ਪੀਚ ਕਲਰ ਆ। ਤੇ ਮਤਲਬ ਅੰਡਰ ਸ਼ਰਟਸ ਇਹਨਾਂ ਦੇ ਨਾਲ ਹੀ ਨੇ, ਠੀਕ ਆ। ਜਿਹੜੇ ਨੀਚੇ ਕਾਟਨ ਵਾਲੇ ਦਿਖਾਏ ਹੈਗੇ ਆ, ਉਹਨਾਂ ਦੇ ਨਾਲ ਨਹੀਂ ਹੈਗੀ ਅੰਡਰ ਸ਼ਰਟਸ, ਇਨਰ ਸਿਰਫ ਇਹਨਾਂ ਦੇ ਨਾਲ ਆ ਜਿਹੜੇ ਜਾਰਜਟ ਵਾਲੇ ਫੈਬਰਿਕ ਆ। ਠੀਕ ਆ ਜੀ। ਇਹ ਆਪਣੇ ਕੋਲੇ ਜਿਹੜੇ ਪੰਜੋ ਦੇ ਪੰਜੋ, ਇਹ ਨਹੀਂ ਪੰਜ ਨਹੀਂ, I think ਹਾਂਜੀ ਛੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ, ਹਾਂਜੀ ਇਹ ਜਿਹੜੇ ਛੇ ਹੈਗੇ ਆ ਇਹ ਆਪਣੇ ਕੋਲੇ ਸੱਤ ਸੌ ਦੀ ਰੇਂਜ ਵਿੱਚ ਆ। ਜਿੰਨੇ ਵੀ ਲੈਣਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਆ।
ਹੁਣ ਥੋੜਾ ਜਿਹਾ ਉੱਪਰ ਆ ਜਾਈਏ, ਬਿਲਕੁਲ ਥੋੜਾ ਜਿਹਾ। ਇਹ ਆਪਣੇ ਕੋਲੇ ਹੈਗਾ ਆ ਅੱਠ ਸੌ ਦੀ ਰੇਂਜ ਵਿੱਚ, ਅੱਠ ਸੌ ਦੀ ਰੇਂਜ ਵਿੱਚ ਆ। ਜਿੱਦਾਂ ਲਾਈਕ ਆਪਣੀਆਂ ਕੁੜੀਆਂ ਹਨਾ ਸਾਰੀਆਂ ਕਾਲਜ ਵਗੈਰਾ ਜਾਂਦੀਆਂ ਆ, ਉਹ ਆਰਾਮ ਨਾਲ ਵੇਅਰ ਕਰ ਸਕਦੀਆਂ ਵਾ। ਬਹੁਤ ਪਿਆਰੇ ਬਣੇ ਹੋਏ ਆ ਇਹ ਕੁੜਤੇ। ਡਿਜ਼ਾਈਨ ਵੀ ਬਿਲਕੁਲ ਡਿਫਰੈਂਟ ਡਿਫਰੈਂਟ ਆ, ਬਿਲਕੁਲ ਸੌਫਟ ਵਾ ਇਹ ਜਿਹੜੀ ਜਾਰਜੱਟ ਆ, ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਤੁਸੀਂ ਚੈੱਕ ਕਰ ਸਕਦੇ ਆ। ਇਹ ਆਪਣੇ ਕੋਲ ਹੈਗਾ ਵਾ ਅੱਠ ਸੌ ਦੀ ਰੇਂਜ ਵਿੱਚ। ਆ ਦੇਖੋ, ਇਹਦੇ ਬਹੁਤ ਸੋਹਣਾ ਜਿਹੜਾ ਚਾਕਾਂ ਵੀ ਬਣੀਆਂ ਹੋਈਆਂ ਆ। ਆ ਲਓ ਜੀ, ਤੇ ਇਹਦੇ ਬੈਕ ਤੇ ਵੀ ਬੂਟੀ ਆ। ਆ ਲਓ, ਆ ਚੈੱਕ ਕਰੋ, ਇਹਦੇ ਸਾਰੀ ਬੈਕ ਤੇ ਬੂਟੀ ਬਣੀ ਹੋਈ ਆ, ਸ਼ੋਲਡਰ ਤੇ ਵੀ ਸਾਰਾ ਬੈਕ ਤੱਕ ਆ। ਆ ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਪਣੇ ਕੋਲੇ ਹੈਗਾ ਆ ਸੱਤ ਸੌ ਪੰਜਾਹ ਦੀ ਰੇਂਜ ਵਿੱਚ ਆ ਜੀ ਇਹ ਵਾਲਾ। ਸੌਰੀ, ਇਹ ਅੱਠ ਸੌ ਦੀ ਰੇਂਜ 'ਚ ਨਹੀਂ ਆ, ਇਹ ਸੱਤ ਸੌ ਪੰਜਾਹ ਦੀ ਰੇਂਜ 'ਚ ਆ, ਬਾਈ ਮਿਸਟੇਕ ਮੇਰੇ ਕੋਲ ਹੋ ਗਿਆ। ਆ ਲਓ ਜੀ, ਇਹ ਵੀ ਸੇਮ ਇਹੀ ਆ। ਆ ਲਓ, ਇਹ ਲਾਈਕ ਜਿੱਦਾਂ ਪੂਰਾ ਬਣਿਆ ਹੋਇਆ ਆ, ਇਹ ਪੀਚ ਸ਼ੇਡ ਦੇ ਵਿੱਚ ਆ। ਇਹਨਾਂ ਜਿਹੜੀਆਂ ਆਰਮਸ ਵਗੈਰਾ ਵਾ, ਉਹਨਾਂ ਤੇ ਸਿਲਾਈ ਹੋਣ ਵਾਲੀ ਆ, ਉਹ ਤੁਸੀਂ ਫਿਟਿੰਗ ਵਗੈਰਾ ਆਪਣੇ ਅਕੋਰਡਿੰਗ ਕਰ ਸਕਦੇ ਆ। ਆ ਲਓ ਜੀ, ਇਹ ਅੱਗੇ ਆਪਣੇ ਕੋਲੇ ਹੈਗਾ ਆ ਅੱਠ ਸੌ ਦੀ ਰੇਂਜ ਵਿੱਚ। ਇਹ ਵੀ ਕਾਟਨ ਦੇ ਵਿੱਚ ਆ, ਲਿਨਨ ਕਾਟਨ ਦੇ ਵਿੱਚ ਬਣਿਆ ਹੋਇਆ, ਬਹੁਤ ਪਿਆਰਾ ਆ। ਆ ਚੈੱਕ ਕਰ ਸਕਦੇ ਆ ਤੁਸੀਂ। ਆ ਲਓ ਜੀ, ਨੈਕ ਵੀ ਪੂਰਾ ਵਧੀਆ ਇਹਦਾ ਬਣਿਆ ਹੋਇਆ ਆ, ਆਰਮਸ ਵੀ ਬਹੁਤ ਸੋਹਣੀਆਂ ਬਣੀਆਂ ਆ, ਚਾਕਾਂ ਵੀ, ਘੇਰਾ ਵੀ। ਆ ਦੇਖੋ, ਇਹਦੀਆਂ ਆਰਮਸ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਆ। ਤੇ ਇਹਦੇ ਵਿੱਚ ਆਪਣੇ ਕੋਲੇ ਸ਼ੇਡਸ ਹੈਗੀਆਂ ਆ ਹੋਰ। ਆ ਚੈੱਕ ਕਰੋ ਤੁਸੀਂ, ਡਬਲ ਡਬਲ ਸ਼ੇਡਸ ਵੀ ਆ। ਆ ਲਓ, ਆ ਸਾਰੀਆਂ ਆਪਣੇ ਕੋਲੇ ਸ਼ੇਡਸ ਅਵੇਲੇਬਲ ਆ ਇਹਦੇ ਵਿੱਚ। ਇਹ ਆਪਣੇ ਕੋਲੇ ਹੈਗਾ ਵਾ ਅੱਠ ਸੌ ਦੀ ਰੇਂਜ ਵਿੱਚ, ਅੱਠ ਸੌ ਦੀ ਰੇਂਜ ਆ ਜੀ ਇਹ ਵਾਲਾ। ਤੇ ਆਪਣੇ ਕੋਲੇ ਹੈਗੇ ਆ ਇੱਕ ਹਜ਼ਾਰ ਦੀ ਰੇਂਜ ਵਿੱਚ, ਚੈੱਕ ਕਰੋ, ਇਹ ਵੀ ਬਹੁਤ ਪਿਆਰੇ ਬਣੇ ਹੋਏ ਆ। ਆ ਲਓ ਜੀ, ਇੱਕ ਹਜ਼ਾਰ ਦੀ ਰੇਂਜ ਆ ਜੀ ਇਹ ਵਾਲੇ ਕੁੜਤੇ, ਬਹੁਤ ਸੋਹਣੇ ਬਣੇ ਹੋਏ ਆ, ਚੈੱਕ ਕਰੋ। ਤੇ ਆ ਸਾਰਿਆਂ ਦੇ ਮਤਲਬ ਡਿਫਰੈਂਟ ਡਿਫਰੈਂਟ ਹੀ ਕਨਸੈਪਟ ਆ। ਇੱਕ ਆਹ ਵਾਲੀ ਸ਼ੇਡ ਆ ਇਹਦੇ ਵਿੱਚ, ਇੱਕ ਆਹ ਆ ਤੇ ਇੱਕ ਆਹ ਆ। ਆ ਸਾਰੀਆਂ ਆਪਣੇ ਕੋਲੇ ਇਹਦੇ ਵਿੱਚ ਹੀ ਆ। ਬਹੁਤ ਸੋਹਣੇ ਬਣੇ ਹੋਏ ਆ ਜੀ ਇਹ ਵਾਲੇ। ਇਹ ਆਪਣੇ ਕੋਲੇ ਹੈਗੇ ਆ ਇੱਕ ਹਜ਼ਾਰ ਦੀ ਰੇਂਜ ਵਿੱਚ। ਆਪਣੇ ਕੋਲ ਲਾਸਟ ਪੀਸ ਹੈਗਾ ਜੀ, ਇਹ ਹੈਗਾ ਆਪਣੇ ਕੋਲੇ ਬਾਰਾਂ ਸੌ ਦੀ ਰੇਂਜ ਵਿੱਚ। ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਇਹ ਕੁੜਤਾ, ਪੂਰਾ ਮਤਲਬ ਲਾਈਕ ਕਹਿ ਲਓ ਕਿ ਹੈਵੀ ਲੁੱਕ ਦੇ ਵਿੱਚ ਆ ਇਹਦਾ ਵਰਕ। ਆ ਦੇਖੋ, ਪੂਰਾ ਹੀ ਬਣਿਆ ਹੋਇਆ ਆ, ਜਾਲ ਵਰਕ ਆ ਇਹਦੇ ਤੇ।
ਆ ਇਹਦੀਆਂ ਆਰਮਸ ਚੈੱਕ ਕਰੋ, ਆਰਮਸ ਵੀ ਬਹੁਤ ਪਿਆਰੀਆਂ ਬਣੀਆਂ ਹੋਈਆਂ। ਦੇਖੋ, ਇਹ ਲੈਮਨ ਜੀ ਘੀਆ ਜੀ ਸ਼ੇਡ ਦੇ ਵਿੱਚ ਆ, ਨਹੀਂ ਲੈਮਨ ਕਹਿ ਸਕਦੇ, ਘੀਆ ਨਹੀਂ, ਲੈਮਨ ਜੀ ਸ਼ੇਡ ਆ। ਆ ਦੇਖੋ, ਬੈਕ ਤੇ ਵੀ ਇਹਦੇ ਤੇ ਸਾਰੇ ਬੂਟੀ ਪਈ ਹੋਈ ਆ। ਇਹ ਆਪਣੇ ਕੋਲੇ ਹੈਗਾ ਵਾ ਬਾਰਾਂ ਸੌ ਦੀ ਰੇਂਜ ਵਿੱਚ। ਇੰਨੇ ਬਸ ਆਹ ਆਪਣੇ ਕੋਲੇ ਕੁੜਤੇ ਹੈਗੇ ਆ, ਠੀਕ ਆ। ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਕੋਈ ਵੀ ਲੈਣਾ ਹੈਗਾ ਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ ਤੇ ਆਪਾਂ ਤੁਹਾਡਾ ਪਾਰਸਲ ਲਗਾ ਦਾਂਗੇ। ਅੱਜ ਤੁਹਾਨੂੰ ਆਪਾਂ ਸਾਰੇ ਜਿਹੜੇ ਕੁੜਤੇ ਤੋਂ ਲੈ ਕੇ ਸੂਟ ਜਿਹੜੇ ਹੈਗੇ ਆ ਸਾਢੇ ਛੇ ਸੌ ਤੋਂ ਲੈ ਕੇ ਬਾਰਾਂ ਸੌ ਤੱਕ ਹੀ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਕਾਟਨ ਦੇ ਹੈਗੇ ਆ, ਪਿਓਰ ਦੇ, ਜਿੱਦਾਂ ਮਰਜ਼ੀ ਤੁਸੀਂ ਘਰੇ ਪਾ ਸਕਦੇ ਆ ਇਹ ਸੂਟ। ਆ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਆ। ਤੁਸੀਂ ਇਹਦਾ ਨੈਕ ਤੇ ਆ ਜਿਹੜੀ ਫੱਟੀ ਬਣੀ ਹੋਈ ਵੀ ਦੇਖ ਸਕਦੇ ਆ, ਬੜੇ ਪਿਆਰੇ ਪਿਆਰੇ ਜਿਹੇ ਇਹਦੇ ਵਿੱਚ ਬਟਨ ਦਿੱਤੇ ਹੋਏ ਆ। ਆ ਚੈੱਕ ਕਰੋ ਜੀ, ਆਹ ਇਹਦੇ ਨਾਲ ਹੈਗੀ ਆ ਇਹਦੀ ਬਾਟਮ ਤੇ ਇਹਦਾ ਦੁਪੱਟਾ ਵੀ ਦੇਖਿਓ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਇਸ ਦਾ। ਇਹ ਆਪਣੇ ਕੋਲੇ ਹੈਗਾ ਆ ਅੱਠ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਆ ਲਓ ਜੀ, ਆ ਚੈੱਕ ਕਰੋ, ਆ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਆ। ਤੁਸੀਂ ਦੁਪੱਟਾ ਚੈੱਕ ਕਰੋ, ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ ਆ, ਪੂਰਾ ਖੁੱਲਾ ਡੁੱਲਾ ਦੁਪੱਟਾ ਆ। ਇਹ ਆਪਣੇ ਕੋਲੇ ਹੈਗਾ ਆ ਅੱਠ ਸੌ ਦੀ ਰੇਂਜ ਵਿੱਚ ਆ ਜੀ। ਪਿਓਰ ਕਾਟਨ ਦਾ ਸੂਟ ਆ, ਜਿੱਦਾਂ ਮਰਜ਼ੀ ਘਰੇ ਪਾਓ ਤੇ ਹੰਡਾਓ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ ਤਿੰਨ ਹੋਰ ਨੇ, ਟੋਟਲ ਚਾਰ ਕਲਰ ਨੇ। ਆ ਚੈੱਕ ਕਰੋ, ਇੱਕ ਹੈਗਾ ਆ ਗ੍ਰੇ, ਇੱਕ ਯੈਲੋ, ਇੱਕ ਘੀਆ ਸ਼ੇਡ। ਚਾਰੋਂ ਸ਼ੇਡਸ ਆਪਣੇ ਕੋਲੇ ਅਵੇਲੇਬਲ ਆ। ਜਿੰਨੇ ਵੀ ਲੈਣਾ ਹੈਗਾ ਆ, ਸਕਰੀਨਸ਼ਾਟ ਚੁੱਕੋ ਤੇ ਮੈਨੂੰ ਮੈਸੇਜ ਕਰੋ। ਇਹ ਹੈਗਾ ਅੱਠ ਸੌ ਦੀ ਰੇਂਜ ਵਿੱਚ। ਇਹ ਹੈਗਾ ਆ ਅੱਠ ਸੌ ਪੰਜਾਹ ਦੀ ਰੇਂਜ ਵਿੱਚ, ਸਾਢੇ ਅੱਠ ਸੌ ਦੀ ਰੇਂਜ ਵਿੱਚ ਆ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਆ ਸੂਟ। ਇਹਦੀ ਵੀ ਆ ਦੇਖੋ, ਸਾਰਾ ਪ੍ਰਿੰਟਡ ਸੂਟ ਆ ਹੈਗਾ ਜੀ, ਸੈਲਫ ਦਾ ਸੈਲਫ ਆ ਸਾਰਾ ਸੂਟ। ਤੇ ਆ ਇਹਦੀ ਫੱਟੀ ਬਣੀ ਹੋਈ ਆ, ਜਿਹੜੀ ਫੱਟੀ ਆ ਉਹ ਪੂਰੀ ਬਣੀ ਹੋਈ ਆ ਮਸ਼ੀਨ ਵਰਕ ਦੇ ਨਾਲ। ਤੇ ਆਹ ਇਹਦੀ ਬਾਟਮ ਆ, ਬਾਟਮ ਵੀ ਦੇਖੋ ਬਹੁਤ ਪਿਆਰੀ ਬਣੀ ਹੋਈ ਆ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਵੀ ਦਿਖਾਉਣੀ ਆ। ਦੁਪੱਟਾ ਚੈੱਕ ਕਰਿਓ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਇਸ ਦਾ। ਆ ਲਓ ਜੀ, ਆ ਚੈੱਕ ਕਰੋ ਇਹਦਾ ਦੁਪੱਟਾ, ਦੁਪੱਟਾ ਵੀ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ ਆ। ਇਹ ਆਪਣੇ ਕੋਲੇ ਸਾਢੇ ਅੱਠ ਸੌ ਦੀ ਰੇਂਜ ਵਿੱਚ ਆ, ਪਿਓਰ ਕਾਟਨ ਦੇ ਵਿੱਚ ਸੂਟ ਆ ਜੀ। ਇਹਦੇ ਵਿੱਚ ਆਪਣੇ ਕੋਲ ਸ਼ੇਡਸ ਹੋਰ ਹੈਗੀਆਂ ਆ, ਸ਼ੇਡਸ ਚੈੱਕ ਕਰੋ। ਆ ਲਓ ਜੀ, ਇੱਕ ਰੈੱਡ ਸ਼ੇਡ ਹੈਗੀ ਆ, ਇੱਕ ਗ੍ਰੀਨ ਆ, ਇੱਕ ਯੈਲੋ ਆ। ਜਿਹੜੀ ਵੀ ਜਿਹਨੂੰ ਸ਼ੇਡ ਪਸੰਦ ਹੈਗੀ ਆ ਉਹ ਮੈਸੇਜ ਕਰ ਸਕਦਾ ਆ। ਤੇ ਸਾਢੇ ਅੱਠ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲੇ ਸੂਟ ਆਪਣੇ ਕੋਲੇ। ਅੱਜ ਤੁਹਾਨੂੰ ਵੀਡੀਓ ਦੇ ਵਿੱਚ ਸਿਰਫ ਬਾਰਾਂ ਸੌ ਤੱਕ ਹੀ ਦਿਖਾਉਣੇ ਆ ਸੂਟ, ਸਾਢੇ ਛੇ ਸੌ ਤੋਂ ਲੈ ਕੇ ਤੇ ਬਾਰਾਂ ਸੌ ਤੱਕ, ਬਾਰਾਂ ਸੌ ਲਾਸਟ ਪੀਸ, ਠੀਕ ਆ ਜੀ। ਆ ਚੈੱਕ ਕਰੋ, ਬਹੁਤ ਪਿਆਰਾ ਬਣਿਆ ਹੋਇਆ ਆ ਸੂਟ। ਆ ਦੇਖੋ, ਇੱਕ ਹੋਰ ਸਟ੍ਰੇਟ ਲਾਈਨਸ ਵਾਲਾ ਸੂਟ ਬੜਾ ਸੋਹਣਾ ਬਣਿਆ ਹੋਇਆ, ਬਿਲਕੁਲ ਸਿੰਪਲ ਆ ਸੂਟ। ਆ ਚੈੱਕ ਕਰੋ, ਇਹਦਾ ਦੁਪੱਟਾ ਵੀ ਬਹੁਤ ਪਿਆਰਾ ਜਿਹਾ ਆ। ਸ਼ਰਟ ਜਿਹੜੀ ਆ ਸਿੰਪਲ ਸਟ੍ਰੇਟ ਲਾਈਨਸ ਵਿੱਚ ਆ, ਤਿੰਨ ਬਟਨ ਬਣੇ ਹੋਏ ਆ, ਬਟਨਾਂ ਦੇ ਉੱਪਰ ਬਹੁਤ ਸੋਹਣਾ ਜਿਹਾ ਵਰਕ ਕੀਤਾ ਗਿਆ ਆ, ਸਿੰਪਲ ਸਿੰਪਲ ਜਿਹਾ। ਤੇ ਪਲੇਨ ਜਿਹੜੀ ਇਹਦੀ ਬਾਟਮ ਆ ਤੇ ਜਿਹੜਾ ਇਹਦਾ ਦੁਪੱਟਾ ਹੈਗਾ ਵਾ ਉਹ ਫਲੋਰਲ ਦੁਪੱਟਾ ਆ। ਆ ਚੈੱਕ ਕਰੋ, ਦੁਪੱਟਾ ਬਹੁਤ ਸੋਹਣਾ ਬਣਿਆ ਆ ਇਹਦਾ।
ਤੇ ਸ਼ੇਡਸ ਆਪਣੇ ਕੋਲ ਇਹਦੇ ਵਿੱਚ ਤਿੰਨ ਆ। ਆ ਲਓ ਜੀ, ਆ ਚੈੱਕ ਕਰੋ। ਆ ਲਓ ਇਹਦਾ ਦੁਪੱਟਾ, ਆ ਵੇਖੋ, ਇੰਨਾ ਜ਼ਿਆਦਾ ਸੌਫਟ ਆ ਨਾ, ਬਹੁਤ ਹੀ ਸੌਫਟ ਆ ਇਹਦਾ ਦੁਪੱਟਾ। ਇਹ ਆਪਣੇ ਕੋਲੇ ਹੈਗਾ ਆ ਸਾਢੇ ਸੱਤ ਸੌ ਦੀ ਰੇਂਜ ਵਿੱਚ। ਤੇ ਇਹਦੇ ਵਿੱਚ ਆਪਣੇ ਕੋਲੇ ਮਤਲਬ ਹੈਗੇ ਸਾਰੇ ਇਹ ਵਾਈਟ ਟੱਚ ਵਿੱਚ ਹੀ ਆ, ਲਾਈਕ ਜਿੱਦਾਂ ਇਹਦੇ ਵਿੱਚ ਆ ਮਹਿੰਦੀ ਲਾਈਨਸ ਹਾਈਲਾਈਟ ਆ, ਇਹਦੇ ਵਿੱਚ ਫਰੋਜ਼ੀ ਆ, ਇਹਦੇ ਵਿੱਚ ਆਹ ਪੀਚ ਵਨ ਜੀ ਆ, ਔਰੇਂਜ ਜੀ ਆ, ਠੀਕ ਹੈ ਜੀ। ਇਹ ਆਪਣੇ ਕੋਲੇ ਸਾਢੇ ਸੱਤ ਸੌ ਦੀ ਰੇਂਜ ਵਿੱਚ ਆ ਇਹ ਵਾਲੇ ਸੂਟ। ਆ ਜਿਹੜਾ ਪੀਸ ਮੈਂ ਹੁਣ ਖੋਲ ਰਹੀ ਆ, ਇਹ ਵੀ ਆਪਣੇ ਕੋਲੇ ਸਾਢੇ ਸੱਤ ਸੌ ਦੀ ਰੇਂਜ ਵਿੱਚ ਆ, ਬਹੁਤ ਸੋਹਣਾ ਸੂਟ ਆ। ਆ ਲਓ ਜੀ, ਆ ਦੇਖੋ, ਇਹਦੇ ਵਿੱਚ ਵੀ ਲਾਈਨਾਂ ਹੀ ਆ। ਆ ਚੈੱਕ ਕਰੋ, ਇਹਦੇ ਨਾਲ ਜਿਹੜੀ ਬਲੈਕ ਹੈਗੀ ਆ ਉਹ ਬਾਟਮ ਆ, ਤੇ ਜਿਹੜਾ ਇਹਦਾ ਦੁਪੱਟਾ ਆ ਉਹ ਫਲਾਵਰਸ ਵਾਲਾ ਆ। ਆ ਦੇਖੋ ਦੁਪੱਟਾ ਕਿੰਨਾ ਸੋਹਣਾ ਇਹਦੇ ਨਾਲ। ਆ ਦੇਖੋ, ਸਾਰੇ ਦੁਪੱਟੇ ਦੇ ਵਿੱਚ ਫਲਾਵਰਸ ਆ। ਆ ਲਓ ਜੀ, ਚੈੱਕ ਕਰੋ। ਇਹ ਆਪਣੇ ਕੋਲੇ ਹੈਗਾ ਆ ਸਾਢੇ ਸੱਤ ਸੌ ਦੀ ਰੇਂਜ ਵਿੱਚ। ਇਹਦੇ ਵਿੱਚ ਸਿਰਫ ਇਹੀ ਦੋਨੋਂ ਨੇ, ਦੋਨੋਂ ਹੀ ਸੇਮ ਕਲਰ ਨੇ, ਠੀਕ ਆ ਜੀ। ਜਿੰਨੇ ਵੀ ਲੈਣਾ ਹੈਗਾ ਆ ਡਾਇਰੈਕਟ ਮੈਨੂੰ ਮੈਸੇਜ ਕਰ ਸਕਦਾ ਆ, double nine double six nine one two triple zero ਆਪਣਾ WhatsApp number ਆ ਜੀ। ਇਹਦੇ ਤੇ ਆਪਾਂ ਨੂੰ ਜਿੰਨੇ ਵੀ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰੋ ਤੇ ਆਪਣਾ ਪ੍ਰੋਪਰ ਐਡਰੈਸ ਸੈਂਡ ਕਰ ਦਿਓ ਤੇ ਉਹਦੇ ਤੇ ਤੁਹਾਡਾ ਪਾਰਸਲ ਪਹੁੰਚ ਜਾਊਗਾ। ਤੇ thank you so much video ਨੂੰ ਪਿਆਰ ਕਰਨ ਵਾਲਿਓ ਸਾਰਿਆਂ ਦਾ, ਤੇ ਇੰਨਾ ਇੰਨਾ ਮਤਲਬ ਜਿਹੜਾ ਤੁਸੀਂ ਕਿ ਸਾਡੇ ਲਈ ਟਾਈਮ ਕੱਢਦੇ ਆ, ਆਪਣਾ ਕੀਮਤੀ ਟਾਈਮ ਤੇ ਦੇਖਦੇ ਆ। Thank you so much.